ਸਰਹੱਦੀ ਹਲਕਾ ਜਨਾਲਾ ਦੇ ਪਿੰਡ ਤੇੜਾ ਰਾਜਪੂਤਾਂ ਵਿਖੇ ਇੱਕ ਵਿਅਕਤੀ ਔਰ ਦੀ ਪੇਟ ਭਰੇ ਹਾਲਾਤਾਂ ਵਿੱਚ ਲਾਸ਼ ਮਿਲਣ ਨਾਲ ਇਲਾਕੇ ਵਿੱਚ ਸਨਸਨੀ ਫੈਲ ਗਈ ਜਾਣਕਾਰੀ ਮੁਤਾਬਕ ਮ੍ਰਿਤਕ ਵਿਅਕਤੀ ਔਰਤ ਬਾਬੀ कौर ਦੇ ਮੇਜਰ ਸਿੰਘ ਨਾਂ ਦੇ ਵਿਅਕਤੀ ਨਾਲ ਪ੍ਰੇਮਸੰພັນ ਸਨ ਜੀ ਹਿੱਸੇ ਚਲਦੀ ਅਕਸਰ ਹੀ ਮੇਜਰ ਸਿੰਘ ਉਸਦੇ ਘਰ ਆਉਂਦਾ ਸੀ ਤੇ ਅੱਜ ਵੀ ਮੇਜਰ ਸਿੰਘ ਉਸ ਦੇ ਘਰ ਆਇਆ ਸੀ ਜਿਸ ਨੂੰ ਰਣ ਬਾਵੀ ਗੌਰ ਦੇ ਪਿਤਾ ਘਰ ਪਹੁੰਚੇ ਤਾਂ ਮੇਜਰ ਸਿੰਘ ਇਕਦਮ ਭੱਜ ਗਿਆ ਅਤੇ ਪਿਤਾ ਨੇ ਜਦ ਅੰਦਰ ਜਾ ਕੇ ਦੇਖਿਆ ਤਾਂ ਬਾਵੀ ਗੌਰ ਪੱਖੇ ਨਾਲ ਲਟਕੀ ਹੋਈ ਸੀ ਕਿ ਉਸ ਦੀ ਮੌਤ ਹੋ ਚੁੱਕੀ ਸੀ ਉੱਥੇ ਮ੍ਰਿਤਕ ਬਾਵੀ ਗੌਰ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਬਾਵੀ ਗੌਰ ਦਾ ਪਤੀ ਵਿਦੇਸ਼ ਰਹਿੰਦਾ ਹੈ ਤੇ ਬਾਵੀ ਨੂੰ ਮੇਜਰ ਸਿੰਘ ਤੰਗ ਪ੍ਰੇਸ਼ਾਨ ਕਰਦਾ ਸੀ ਅਤੇ ਅੱਜ ਹੀ ਮੇਜਰ ਸਿੰਘ ਘਰ ਆਇਆ ਜਿਸ ਦੌਰਾਨ ਉਸ ਨੇ ਬਾਵੀ ਨੂੰ ਫਾਹਾ ਦੇ ਦਿੱਤਾ ਹੈ ਉਹਨਾਂ ਮੰਗ ਕੀਤੀ ਕਿ ਜਲਦ ਤੋਂ ਜਲਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ ਨਾਵੇਂ ਤੁਹਾਡਾ ਕੀ ਲੱਗਦੀ ਸੀ ਜਿੱਦੀ ਮੌਤ ਹੋਈ ਹੈ ਮੇਰੀ ਲੜਕੀ ਆ ਜੀ ਮੇਰਾ ਨਾ ਭਗਵਾਨ ਸਭ ਬਣ ਚੱਕ ਰੁਕ ਰਹੀ ਹੈ ਕਿਵੇਂ ਮੌਤ ਕਿਵੇਂ ਹੋਈ ਜੇ ਮੌਤ ਇਸ ਤਰ੍ਹਾਂ ਵੀ ਮੈਂ 8 ਵਜੇ ਵੈਸੇ ਗਿਆ ਮੈਂ ਕੁਦਰਤ ਵੱਲੋਂ ਤੇ ਇਹ ਮੁੰਡਾ ਗੇੜ ਦੇ ਮੈਨੂੰ ਵੇਖ ਕੇ ਭੱਜ ਗਿਆ ਮੇਜਰ ਸਿੰਘ ਨਾਲ ਟੱਕਰ ਉਹ ਕਰਾ ਰਿਹਾ ਹੈ ਤੇ ਮੋਰਸਾ ਉਸੇ ਫਟ ਗਿਆ ਜਦੋਂ ਮੈਂ ਜਾ ਕੇ ਆਪਣੇ ਆਪ ਮੈਨੂੰ ਇਸ ਗੱਲ ਦਾ ਪਤਾ ਹੀ ਨਹੀਂ ਵੀ ਕੁੜੀ ਦੇ ਪਾ ਲਿਆ ਮੈਂ ਵੈਸੇ ਤੌਰ 'ਤੇ ਮੋਰਸਾ ਲਾਇਆ ਹੌਸੇ ਨਾਲ ਲਾ ਕੇ ਵੇਖਿਆ ਤੇ ਕੁੜੀ ਲੰਮਟੀ ਸੀ ਉਸ ਟਾਈਮ ਫੇ ਮੇਰੇ ਕੋਲ ਨਹੀਂ ਜਾ ਡਾ ਚੱਲੇ ਗਈ ਫਿਰ ਐਸ ਵੀਰ ਨੂੰ ਲਾਗੇ ਆਵਾਜ਼ ਮਾਰੀ ਆ ਕਿ ਭਜੋ ਪਿਆਤਾ ਕੁੜੀ ਨੇ ਪਾ ਲੈ ਲਿਆ ਤੇ ਅਬ ਟੁੱਕੀ ਇਹਨਾਂ ਟੁੱਕੀ ਆ ਲਾਈ ਆ ਉਹਦਾ ਸਾਰਾ ਖਤਮ ਹੋ ਗਿਆ ਇਹ ਮੇਜਰ ਨੇ ਖੁਦ ਆਵੇ ਮੌਕੇ ਤੇ ਕੰਮ ਕੀਤਾ ਨੇ ਮੇਜਰ ਕੌਣ ਆ ਮੇਜਰ ਮੁੰਡਾ ਚੱਕ ਡੋਕਰਾਂ ਦਾ ਤੇ ਇਹਦੇ ਪਤੀ ਦਾ ਕੀ ਨਾਮ ਆ ਇਹਦੇ ਪਤੀ ਦਾ ਨਾਮ ਹੈ ਕਲਦੀਪ ਸਿੰਘ ਅੱਛਾ ਜੀ ਉਹ ਉਹ ਆਪਣੇ ਬਾਹਰ ਦਬਈ ਆ ਜੀ ਅੱਛਾ ਜੀ ਹਾਂ ਜੀ ਤੇ ਮੇਜਰ ਨੇ ਕਿਉਂ ਮਾਰਿਆ ਕੋਈ ਰੰਜਸੀ ਪ੍ਰਾਣੀ? ਹਾਂਜੀ ਹਾਂਜੀ ਹਾਂਜੀ। ਕੀ ਰੰਜਸੀ? ਹੋ ਸਕਦਾ ਇਹਨਾਂ ਦਾ ਕੋਈ ਆਪਸੇ ਕੋਈ ਗੱਲਬਾਤ ਹੋ ਗਈ। ਅੱਛਾ ਜੀ। ਜ਼ਬਰਦਸਤੀ ਕਰਦਾ ਹੋਗਾ ਜਦੋਂ ਜ਼ਬਰਦਸਤੀ ਕੋਈ ਗੱਲ ਹੋਈ ਹੋਗੀ। ਅੱਛਾ ਜੀ। ਤੇ ਜ਼ਬਰਦਸਤੀ ਨਾਲ ਇਹਨੇ ਮਲ ਪਾ ਦਿੱਤਾ। ਮਲ ਜ਼ਬਰਦਸਤੀ ਮਾਰਿਆ ਗਿਆ। ਹਾਂਜੀ ਜ਼ਬਰਦਸਤੀ ਨਾਲ ਇਹ ਮਾਈਕੂਲੀ ਮਾਈਕੀ। ਤੇਲਾ ਵੀ ਕਦੀ ਤੁਹਾਡੀ ਬੇਟੀ ਨੇ ਕੋਈ ਕੰਪਲੀਟ ਕੀਤੀ ਕਦੀ ਦੱਸਿਆ ਇਸ ਬਾਰੇ? ਨਹੀਂ ਇਹਦੇ ਬਾਰ ਸਾਨੂੰ ਨਹੀਂ ਦੱਸਿਆ ਜੀ। ਤਾਂ ਪੁਲਿਸ ਕੰਪਲੀਟ ਕੀਤੀ ਹੈ? ਅੱਜ ਕੀਤੀ ਹੈ ਜੀ। ਹਾਂ। ਕੀ ਮੰਗ ਕਰਦੇ? ਹਜੀ ਆਪਾਂ ਮਨ ਕੇ ਪਸੇ ਮੁੰਡੇ ਨੂੰ ਸਜ਼ਾ ਹੋਣੀ ਚਾਹੀਦੀ ਆ ਜੀ ਜੋ ਕਾਨੂੰਨੀ ਕਾਰਵਾਈ ਆ ਸਾਡੀ ਬੱਚੇ ਨਿਕਲੇ ਦੋ ਦੋ ਮੇਰੇ ਦੋਦੇ ਆ ਇੱਕ ਲੜਕੇ ਦੋਰੀ ਆ ਜੀ ਕਿੰਨੇ ਸਾਲ ਹੋ ਗਏ ਵਿਆਹ ਨੂੰ ਵਿਆਹ ਨੂੰ ਹੋਈਗਾ 13-14 ਸਾਲ ਇਹ ਆਈ ਨਾ ਹੋਈ ਗਈ ਤੇ ਜਿਹੜਾ ਤੁਹਾਡਾ ਜਵਾਈ ਹੈ ਕਿੰਨੇ ਸਾਲ ਹੋ ਗਏ ਉਹਨੂੰ ਬਾਹਰ ਉਹਨੂੰ ਪਹਿਲਾਂ 5 ਸਾਲ ਅੱਗੇ ਲਾ ਗਿਆ ਸੀ 5 ਸਾਲਾਂ ਤੋਂ ਮੁੜ ਕੇ ਆਪਣਾ ਸਾਥੀਪਾ ਬਣਾ ਗਏ ਫਿਰ ਮੁੜ ਕੇ ਹੁਣ ਚਲਾ ਗਿਆ 1.5-2 1.5 ਮਹੀਨਾ ਹੋ ਗਿਆ ਜੀ ਇਹ ਜਿਹੜਾ ਸੀ ਮੇਜਰ ਸਿੰਘ ਦਾ ਸਹਰੇ ਦਾ ਪਿੰਡ ਕਿਹੜਾ ਹੈ ਉਹਦਾ ਪਿੰਡ ਚੱਕ ਡੋਕਰ ਹੈ ਜੀ ਤੇ ਤੁਹਾਡੀ ਬੇਟੀ ਦਾ ਪ੍ਰਿੰਟ ਜਿਹੜਾ ਹੈ ਉਹ ਵੀ ਚੱਕ ਲੋਗ ਰਾਇ ਸਾਡਾ ਚੱਕ ਲੋਗ ਰਾਇ ਮਤਲਬ ਸਾਡਾ ਚੱਕ ਲੋਗ ਰਾਇ ਵੱਡਾ ਜੀ ਅੱਛਾ ਤੇ ਤੇੜੇ ਆਪਾਂ ਨਰਕੀ ਵੈਜੀ ਤੇੜੇ ਅੱਛਾ ਜੀ ਹਾਂਜੀ ਤੇੜੇ ਕੀ ਮੰਗ ਕਰਦੇ ਆਪਾਂ ਮੰਗਿਆ ਕਰਨਾ ਵੀ ਜੋ ਕਾਨੂੰਨੀ ਕਾਰਵਾਈ ਉੱਤੇ ਮਾਨੂੰ ਕਾਰਵਾਈ ਕੀਤੀ ਜਾਵੇ ਜੁ ਮੈਂ ਤੁਹਾਡਾ ਕਿਹੜਾ ਪਿੰਡ ਮੇਰਾ ਪਿੰਡ ਭਾਈ ਤੇੜਾ ਰਾਜਪੂਤਾਂ ਬੱਗਾ ਸਿੰਘ ਮੇਰਾ ਨਾਮ ਹੈ ਲੜਕੀ ਹੀ ਲੱਗਦੀ ਸੀ ਤੁਹਾਡੀ ਲੜਕੀ ਸਾਡੀ ਭਾਬੀ ਲੱਗਦੀ ਕੀ ਗੱਲ ਬਾਤ ਹੈ ਸਾਰੀ ਗੱਲ ਬਾਤ ਤਾਂ ਹੀ ਕੋਈ ਨਜਾਇਜ਼ ਸੰਬੰਧ ਚੱਲਦੇ ਨੇ ਉਹ ਮੁੰਡੇ ਦੇ ਹੂੰ ਤੇ ਉਹ ਜ਼ਬਰਦਸਤੀ ਕਰਦਾ ਸੀ ਇਹਦੇ ਨਾਲ ਹੂੰ ਤੇ ਉਹਨੇ ਕਿਤੇ ਕੁੜੀ ਨੇ ਰੋਕਣ ਦੀ ਕੋਸ਼ਿਸ਼ ਕੀਤੀ ਏ ਕਿ ਮੇਰੇ ਘਰੇ ਨਾ ਆਇਆ ਕਰ ਮੇਰੇ ਦਿਉਰ ਜੇਠ ਨੇ ਹੂੰ ਤੇ ਉਹਦੇ ਨਹੀਂ ਫਿਰ ਉਹਨੇ ਕੋਈ ਗੱਲ ਕੀਤੀ ਤੇ ਉਹਨੂੰ ਫਾੜ ਦੇ ਕੇ ਤੇ ਮਾਰ ਕੇ ਚਲਾ ਗਿਆ ਕਿੰਨੇ ਤੋਂ ਸਮੇਂ ਕਿੰਨੇ ਕੋ ਸਮੇਂ ਤੋਂ ਨਜਾਇਜ਼ ਸਬੰਧ ਚੱਲ ਰਹੇ ਸੀ ਇੱਕ ਪਾਜੀ ਕੋਈ ਮੇਰੇ ਸਾਹਮਣੇ ਜਦੋਂ ਅੱਡਾ ਮੁੰਡਾ ਬਾਹਰ ਗਿਆ ਨਾ ਪਹਿਲੀ ਵਾਰੀ ਇਹਦਾ ਉਦੋਂ ਦਾ ਕੁਝ 6 ਮਹੀਨੇ ਸਾਲ ਹੋ ਗਿਆ ਜਦੋਂ ਚੱਲਦੇ ਹੁੰਦੇ ਹੂੰ ਤਾਂ ਅੱਜ ਤੁਸੀਂ ਕੀ ਦੇਖਿਆ ਅੱਜ ਇਹ ਦੇਖਿਆ ਵੀ ਜਦੋਂ ਇਹ ਲੜਕੀ ਦੇ ਪਿਤਾ ਜੀ ਆਏ ਨੇ ਆਪਾਂ ਆਪਣੇ ਘਰ ਦੇ ਬੂਰੇ ਖੜੇ ਆ ਇਹਨਾਂ ਨੇ ਆਏ ਨੇ ਤੇ ਇਹ ਅੰਦਰ ਵੜਨ ਲੱਗੇ ਤਾਂ ਅੰਦਰੋਂ ਨਿਕਲ ਕੇ ਆ ਵਿਖਿਆ ਉਹ ਅੰਦਰੋਂ ਭੱਜ ਗਿਆ ਗੇਟ ਤੋਂ ਗੇਟ ਖੋਲ ਕੇ ਤੇ ਗਾੜੀ ਅਗਲੇ ਪਾਸੇ ਹੀ ਖੜੇ ਅਸੀਂ ਵੀ ਭੱਜਦਾ ਵੀ ਵੇਖਿਆ ਵੀ ਅੰਦਰੋਂ ਨਿਕਲ ਕੇ ਜਿੱਗਿਆ ਫਿਰ ਇਹਨਾਂ ਰੋਲਾ ਪਾਇਆ ਅਸੀਂ ਭੱਜ ਕੇ ਆਣ ਕੇ ਤੇ ਫਿਰ ਉਹਦੇ ਰਸਾ ਰਸਾ ਵੱਢ ਕੇ ਤੇ ਫਿਰ ਇਹਨੂੰ ਲਾਇਆ ਮੌਕੇ ਤੇ ਮੌਤ ਹੋ ਚੁੱਕੀ ਸੀ ਹਾਂਜੀ ਹਾਂਜੀ ਮੌਕੇ ਤੇ ਕੀ ਮੰਗ ਕਰਦੇ ਹੁੰਦੇ ਮੰਗ ਭਾਜ ਨੂੰ ਸਜ਼ਾ ਹੋਣੀ ਚਾਹੀਦੀ ਆ ਹਾਂ ਜੇ ਜਿੱਦਾਂ ਸਾਡਾ ਘਰ ਬਰਬਾਦ ਹੋਵੇ ਉਹ ਵੀ ਬਰਬਾਦ ਹੋਵੇ ਹਾਂ ਪੁਲਿਸ ਕੰਪਲੀਟ ਕੀਤੀ ਆ ਓਕੇ ਪੁੰਜੀ ਬੋਲੀ ਹਾਂਜੀ ਮਾਮਲਾ ਇਹ ਨਾਲ ਲੜਕੀ ਜਿਹੜੀ ਆ ਚੱਕ ਡੋਗਣ ਵਾਲੀ ਆ ਨਾ ਇਹਦਾ ਜਿਹੜੀ ਇਹਦਾ ਨਾਮ ਬਾਜੀ ਕੌਰ ਆ ਬਾਜੀ ਕੌਰ ਆ ਡਾਕਟਰ ਆ ਭਗਵਾਨ ਸਿੰਘ ਤੇ ਇਹਨਾਂ ਦਾ ਵੈਸੇ ਪਿੰਟ ਹੈਗਾ ਵਾ ਚੱਕ ਡੋਗਰਾਂ ਤੇ ਇਹ ਵਿਆਹੀ ਆ ਅੱਤੇ ਤੇ ਤਾਂ ਫਿਰ ਕੀ ਕੀ ਆ ਜਿਹੜੇ ਲੜਕੇ ਤੁਸੀਂ ਕਬੀਰ ਸਿੰਘ ਨਾਂ ਦੇ ਲੜਕੇ ਨਾਲ ਜੀ ਸ਼ਾਦੀ ਹੋਈ ਆ ਜਿਹੜਾ ਜਿਹੜਾ ਘਰ ਵਾਲਾ ਉਹ ਵਿਦੇਸ਼ ਚ ਟਵਈ ਰਹਿੰਦਾ ਪਿਛਲੇ 2 ਮਹੀਨਿਆਂ ਤੋਂ ਗਿਆ ਵਾ ਇਹਦੇ ਔਨਲਾਈਨ ਹੀ ਆਪਣੇ ਮਤਲਬ ਫੇਕੇ ਘਰ ਹੀ ਆ ਲੈ ਲਿਆ ਵਾ ਕਮਦੇਦੇ ਵਿੱਚ ਤੇ ਇਹਦੇ ਨਾਲ ਇੱਕ ਮੀਰ ਸਿੰਘ ਸਾਮੂਹਕ ਅਨੈਲ ਸਿੰਘ ਵਸੂ ਚੱਕ ਲੋਗਾਂ ਦਾ ਬੰਦਾ ਸੀ ਜਿਹੜਾ ਨੇ ਪੇਕੇ ਬਰਵਾਦਾ ਉਹਦੇ ਨਾਲ ਇਹਦੀ ਮਤਲਬ ਕੀ ਲਵ ਰਿਸ਼ਨ ਲਾ ਲੋ ਸੀਗੇ ਉਹਦੇ ਤਰ੍ਹਾਂ ਹੀ ਇਹ ਉਹਨੇ ਦੇ ਘਰੋਂ ਦਾ ਜਾਂਦਾ ਹੀ ਪ੍ਰਭਗਵਾਨ ਸਿੰਘ ਕਹਿੰਦਾ ਵੀ ਅੱਜ ਮੈਂ ਸਵੇਰੇ ਜਦੋਂ ਇਹਨਾਂ ਦੇ ਆਪਣੇ ਘਰ ਪਤਾ ਲੈਣ ਲਈ ਹੁਣਾ ਅੱਗੇ ਪ੍ਰਭਗਵਾਨ ਸਿੰਘ ਕੋਣ ਹੈਗੇ ਨੇ ਪ੍ਰਭਗਵਾਨ ਸਿੰਘ ਜੀ ਦੇ ਇਹਨਾਂ ਦੇ ਮਤਲਬ ਫਾਦਰ ਆ ਲੜਕੀ ਦੇ ਫਾਦਰ ਆ ਲੜਕੀ ਦੇ ਫਾਦਰ ਆ ਜਿਹੜੂ ਆਪਣੇ ਆਏ ਆ ਘਰ ਤੇ ਇਹਨਾਂ ਨੇ ਅੱਗੇ ਵੇਖਿਆ ਬਾਪੀ ਇੱਕ ਬੰਦਾ ਨਾ ਗੇਟ ਚੋਂ ਜਿਹਨੂੰ ਗੇਟ ਫੜਕਾਇਆ ਵਾ ਸਵੇਰੇ 8:00 ਜੀ ਉਹ ਟੱਕਾ ਮਾਰ ਕੇ ਭੱਜ ਗਿਆ ਇਹਨਾਂ ਨੂੰ ਤੇ ਮੋਟਰਸਾਈਕਲ ਵੀ ਉਹ ਉੱਥੇ ਰਹਿ ਗਿਆ ਜਦੋਂ ਉਹਨੇ ਅੰਦਰ ਜਾ ਕੇ ਵੇਖਿਆ ਵਾ ਤੇ ਉਹਦੀ ਜਿਹੜੀ ਲੜਕੀ ਆ ਬਾਜੀ ਤੌਰ ਉਨੇ ਪੱਖੇ ਦੀ ਛੱਤ ਦੇ ਨਾਲ ਨਾ ਪਤਾ ਰਸੀ ਹੀ ਰਸੀ ਦੇ ਨਾਲ ਇੱਕ ਥੱਲੇ ਕਪੜਾ ਪਾ ਕੇ ਨਾ ਚੁੰਨੀ ਉਹਦੇ ਨਾਲ ਫਾ ਲਿਆ ਹੋਇਆ ਉਹਨਾਂ ਨੂੰ ਉਤਾਰ ਕੇ ਵੇਖਿਆ ਤੁਰੀ ਡੈਥ ਹੋ ਚੁੱਕੀ ਹੁਣ ਉਹਨਾਂ ਨੇ ਮੇਜਰ ਸਿੰਘ ਸਨਮ ਕਰਨੈਲ ਸਿੰਘ ਵਾਰਸੀ ਚੱਕ ਦੁਗਰਾਂ ਦੇ ਖਿਲਾਫ ਨਾ 306 ਆਈਪੀਸੀ ਦਾ ਮਕਦਮਾ ਦਰਜ ਕਰਾਇਆ ਵਾ ਇਹ ਮਕਦਮਾ ਨੰਬਰ ਜਿਹੜਾ ਵਾ ਇਹ ਹੈਗਾ ਮਕਦਮਾ ਨੰਬਰ 183 ਆਈਡੀ ਡੇਟ ਦਾ 22 9 24 306 34 506 ਆਈਪੀਸੀ ਪੁਰਾਣੇ ਜੁਰਮਾਂ ਜਾਂ ਹੁਣ ਦੇ ਜੁਰਮਾਂ ਦੇ ਵਿੱਚ ਹੈਗਾ ਵਾ 108 ਤਿੰਨ ਬ੍ਰੈਕਟ ਚ 5 352 ਬ੍ਰੈਕਟ ਚ ਤਿੰਨ ਬੀ ਐਨ ਐਸ ਪੀ ਐਸ ਜਨਾਲੇ ਦਰਜ ਹੋਇਆ ਵਾ ਬਾਕੀ ਦੋਸ਼ੀ ਦੀ ਭਾਲ ਜਾਰੀ ਆ ਜਲਦੀ ਨਾਲ ਦੋਸ਼ੀ ਨੂੰ ਬ੍ਰੇਕ ਕਰਕੇ ਲਿਆਜੇ